ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਰਾਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਵਿਖਾਵਾਂਗੇ, ਦੋ ਬਿਲਕੁਲ ਤਾਜ਼ੇ ਸੂਏ ਤੇ ਇੱਕ ਗੱਭਣ ਤਿਆਰ ਝੋਟੀ ਦਿਖਾਵਾਂਗੇ। ਆਪਾਂ ਪਹੁੰਚੇ ਹਾਂ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਰੋਬਰਟ ਜੀ, ਪਿੰਡ ਰਾਪੁਰ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ 9781387936।
ਠੀਕ ਹੈ ਜੀ। ਤੇ ਆਪਾਂ ਜੀ ਦੱਸਿਓ ਹਾਂ, ਝੋਟੀ ਕਿੰਨਵਾਂ ਸੂਆ ਸੂਗੀ?
ਇਹ ਹੈਗੀ ਦੂਜਾ ਸੂਆ ਸੂਣਾ ਜੇ ਨੇ।
ਅੱਛਾ ਜੀ।
ਹਾਂਜੀ।
ਇਹ ਕਿੰਨਾ ਕੁ ਲਾਜੂ ਟਾਈਮ ਅਜੇ?
ਦਿਨ ਲੈ ਜੂਗੀ ਜੀ, ਹਫਤਾ ਖੜਨਾ ਜੇ ਨੇ।
ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਦੂਜਾ ਸੂਆ ਸੂਗੀ ਤੇ ਦਿਨ ਹਜੇ ਹਫਤੇ ਕੁ ਦੇ ਆਸ-ਪਾਸ ਖੜਦੀ ਆ। ਤੇ ਬਾਈ ਕਿੰਨਾ ਕੁ ਦੁੱਧ ਕੱਢਦੀ ਰਹੀ?
ਪਿਛਲੇ ਸੂਏ ਨੇ 15-16 ਕਿਲੋ ਸਵਾਇਆ ਜੀ, ਉਧਰੋਂ ਲਿਆਂਦੀ ਪਿਛਲੇ ਸੂਏ ਤੇ ਉਹਨਾਂ ਨੇ।
ਅੱਛਾ ਜੀ, ਕਿੱਧਰੋਂ, ਪਾਕਿਸਤਾਨੋਂ?
ਨਹੀਂ ਜੀ, ਹਰਿਆਣੇ ਆਈ ਜੀ।
ਅੱਛਾ, ਠੀਕ ਹੈ। ਹਾਂ ਬਾਈ ਜੀ, ਕੱਦ ਕਾਠ ਜਿਹੜਾ ਚੰਗਾ ਵਾ ਤੇ ਐਨ ਬਿਲਕੁਲ ਬਾਰਡਰ ਦੇ ਏਰੀਏ ਤੇ ਬਾਈ ਦਾ ਪਿੰਡ ਆ। ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਉਹਦਾ ਜੇ, ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ। ਤੇ ਸੂਣ ਤੱਕ ਜਿਹੜਾ ਹਵਾਨਾ ਕਰਮ ਵਾਲੀ ਬਹੁਤ ਹੀ ਚੰਗਾ ਬਣਾ ਜੂਗੀ। ਤੇ ਥਣ ਵੀ ਨੋਕ ਵਾਲਾ ਲੱਗਾ ਪਿਆ ਵਾ। ਇੱਧਰ ਨੂੰ ਚਲੋ ਲਾਗੇ ਨਾਲੇ ਤੁਸੀਂ ਦਿਖਾਈਏ ਵੀਰਾਂ ਨੂੰ। ਲਓ ਭਾਜੀ, ਜਿਹੜੀ ਆ ਉਹ ਪਰਲੀ ਸਾਈਡ ਤੇ ਤੁਸੀਂ ਵੇਖਦੇ ਜੇ, ਸਾਰੀ ਬਾਰਡਰ ਤੋਂ ਉੱਪਰ ਏਰੀਆ, ਪਰਲੇ ਪਾਸੇ ਨਾਲ ਹੀ ਬਿਲਕੁਲ ਤਾਰਾਂ ਵਾ ਇਹਨਾਂ ਦੇ ਤੇ ਬਿਲਕੁਲ ਬਾਰਡਰ ਦੇ ਕੰਢੇ ਤੋਂ ਬਾਈ ਹੋਣੀ। ਠੀਕ ਹੈ ਜੀ। ਤੇ ਕੱਦ ਕਾਠ ਜਿਹੜਾ ਚੰਗਾ ਵਾ, ਦੂਜਾ ਸੂਆ ਸੂਣਾ ਤੇ ਪਤਲੇ ਚੰਮ ਵਾਲੀ ਆ।
ਚਲੋ ਮੋੜੋ।
ਲੈ ਜਾਓ ਬਾਈ ਜੀ।
ਲੈ ਜਾਓ। ਸਾਈਡ ਤੋਂ ਹੋ ਜਾ ਮੇਰਾ ਪੁੱਤਰ ਓਏ।
ਲਓ ਜੀ, ਪਿੱਠ ਪੁੜੀ ਵੱਲੋਂ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ। ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ, ਲਾਗੇ ਦਾ ਵੀ ਆਪਾਂ ਜ਼ਰੂਰ ਚੈੱਕ ਕਰਾਵਾਂਗੇ ਥਣਾਂ ਦਾ ਸਾਈਜ਼ ਗੈਪ। ਤੇ ਨੋਕ ਵਾਲਾ ਥਣ ਲੱਗਾ ਤੇ ਨੋਕ ਵਾਲੇ ਥਣ ਦੀ ਜਿਹੜੀ ਚਵਾਈ ਬਹੁਤ ਹੀ ਜ਼ਿਆਦਾ ਪੋਲੀ ਹੁੰਦੀ ਆ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਠੀਕ ਜੀ।
ਇਧਰੋਂ ਦਿਖਾ ਦੇ।
ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਇੱਕੋ ਜਿਹਾ ਥਣਾਂ ਦਾ ਸਾਈਜ਼ ਗੈਪ। ਇਹ ਕੀ ਮੁੱਲ ਬਾਈ ਇਹਦਾ ਫਿਰ?
ਮੁੱਲ ਦੇ ਦਈਏ ਭਾਜੀ 95,000 ਦੀ।
ਨਹੀਂ ਕਰੀਏ ਜਾਇਜ਼, ਸਾਂਭ ਛੱਡ ਦਈਏ।
90 ਦੇ ਦਈਏ।
ਕਰਦੀ ਅੰਦਰ ਮੈਂ ਤੈਨੂੰ 90।
ਜੱਸ ਨੂੰ ਭਾਜੀ 85,000 ਦੀ ਦੇ ਦਾਂਗੇ ਮੈਂ।
ਠੀਕ ਹੈ। ਲਓ ਬਾਈ ਜੀ, 85,000 ਦੀ ਬਿਲਕੁਲ ਤਿਆਰ ਹੀ ਆ, ਕੋਈ ਭਰਾ ਸਾਂਭ ਕਰ ਲੂ, ਚੰਗਾ ਦੁੱਧ ਕੱਢੀ ਜਾਣਾ ਨੇ ਕਰਮ ਵਾਲੀ ਨੇ। ਤੇ ਆ ਜਾਓ ਬਾਈ ਹੁਣ ਦੂਜੇ ਨੰਬਰ ਤੇ। ਤੇ ਹੈ ਬਿਲਕੁਲ ਜਿਹੜਾ ਪਤਲੇ ਚੰਮ ਵਾਲੀ ਆ। ਤੇ ਆ ਬਾਈ ਕਿਵੇਂ ਆ ਵੈੜ?
ਇਹਦੇ ਕੋਲ 13 ਕਿਲੋ ਕੰਡੇ ਵਾਲਾ ਤਿਆਰ ਦੁੱਧ ਹੋਣਾ ਜੀ ਭਾਜੀ।
ਅੱਛਾ ਜੀ।
ਹਾਂਜੀ।
ਇਹ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ 20 ਦਿਨ ਹੋ ਗਏ ਜੀ।
ਠੀਕ ਹੈ ਜੀ। ਲਓ ਜੀ, ਸੂਈ ਨੂੰ 20 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ 13 ਲੀਟਰ ਜਿਹੜਾ ਦੁੱਧ ਇਸ ਕੋਲ ਤਿਆਰ ਆ ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਠੰਡੀ ਸੀਲ ਜੇ ਬਾਕੀ ਭਾਜੀ।
ਇਹ ਬਈ ਸੂਆ ਕਿੰਨਵਾਂ ਸੂਈ ਆ?
ਇਹ ਦੂਜਾ ਸੂਆ ਭਾਜੀ ਸੂਈ ਜੀ।
ਠੀਕ ਜੀ। ਜਵਾਕ ਹੀ ਆ ਗਿਆ ਪਿੱਛੇ?
ਇਹ ਮਗਰ ਇਹਦੇ ਵੱਛੀ ਹੀ ਮਰ ਗਈ ਜੀ ਭਾਜੀ।
ਅੱਛਾ ਜੀ। ਲਓ ਜੀ, ਫੀਮੇਲ ਕਾਫ ਸੀ ਇਹਦੇ ਪਿੱਛੇ ਪਰ ਮਰ ਗਿਆ ਵਾ।
ਹਾਂਜੀ।
ਤੇ ਖੋਲੋ ਬਾਈ ਜੀ ਇਹਨੂੰ ਫਿਰ, ਖੋਲ ਕੇ ਵਿਖਾਈਏ।
ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਭਾਜੀ ਚਵਾਈ ਜਾਊਗੀ 15-16 ਕਿਲੋ ਭਾਜੀ।
ਠੀਕ ਹੈ ਜੀ। ਲਓ ਜੀ, ਕ੍ਰਾਸ ਦੇ ਵਿੱਚ ਆ ਗਈ ਜੇ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ। ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਇਸ ਤਰ੍ਹਾਂ ਜਿਹੜਾ ਮੌਕੇ ਤੇ ਬਾਈ ਕਹਿੰਦਾ ਕਿ 13 ਲੀਟਰ ਦੇ ਕੋਲ ਬਿਲਕੁਲ ਹੀ ਜਿਹੜਾ ਤਿਆਰ ਦੁੱਧ।
ਨਾ ਨਾ।
ਕੋਈ ਚੰਗੀ ਸਾਂਭ ਵਾਲਾ ਲੈ ਜੂਗਾ ਤੇ ਚਲੋ ਦੁੱਧ ਬਾਈ ਕਹਿੰਦਾ ਕਿ 15 ਲੀਟਰ ਕੱਢੀ ਜਾਊਗੀ। ਤੇ ਫੈਟ ਕੁਆਲਿਟੀ ਵੀ ਇਹਨਾਂ ਦੀ ਚੰਗੀ ਆ ਤੇ ਚਲੋ ਹੈ ਵੀ ਕ੍ਰਾਸ ਦੇ ਵਿੱਚ ਆ, ਨਾ ਕੋਈ ਗਰਮੀ ਦੀ ਪਰਵਾਹ ਨਾ ਕੋਈ ਠੰਡ ਦੀ। ਹੋਰ ਦੂਜਾ ਸੂਆ ਸੂਈ ਆ। ਚਲੋ ਜੀ ਚੈੱਕ, ਸੀਲੀਆਂ ਸੂਲੀਆਂ ਬਹੁਤ ਹੀ ਜ਼ਿਆਦਾ ਵਾ। ਇਹ ਧਾਰਾਂ ਬਾਈ ਮਾਰਾਂ ਭਲਾ ਇੱਥੇ।
ਲਿਆ ਲੱਗ ਲੈ ਲੈ ਪੁੱਤ।
ਲੋ ਲੋ ਜਾ ਪੁੱਤ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਦੀ ਬਿਲਕੁਲ ਹੀ ਇੱਕ ਨੰਬਰ, ਬਿਲਕੁਲ ਹੀ ਪੋਲੀਆਂ ਧਾਰਾਂ ਵਾ। ਠੀਕ ਜੀ, ਠੀਕ ਹੈ ਬਾਈ। ਤੇ ਹੈ ਵੀ ਠੰਡੀ ਸੀਲ ਆ ਕਰਮ ਵਾਲੀ। ਤੇ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਚੌਵਾਂ ਸਾਈਡਾਂ ਤੋਂ ਜਿਹੜਾ ਇੱਕੋ ਜਿਹਾ ਥਣ ਆ।
ਇੱਧਰ ਮਾਰੀ ਮਾੜੀ ਜਿਹੀ ਧਿਆਨ ਯਾਰ ਇਹਨਾਂ ਲਈ।
ਤੇ ਆਹ ਚੈੱਕ ਕਰੋ, ਬਾਈ ਦੇ ਯਾਰ ਬੇਲੀ ਬੈਠੇ ਆ ਗਏ, ਰੌਣਕ ਲਾਈ ਪੂਰੀ ਇਹਨਾਂ।
ਆਹ ਵੇਖੋ ਭਾਜੀ।
ਮਾਰ ਕੇ ਲੈ ਤਾਰਾ ਮਾਰ ਕੇ ਲੱਗ।
ਫੇਰ ਮਾਰ ਲੈਂਦੇ ਰੀਲ ਲਾ ਲੈਂਦੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰਦੇ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਹੀ ਆ ਗਈਆਂ ਵੈੜ ਦੇ ਵਿੱਚ। ਠੀਕ ਜੀ ਬਾਈ ਜੀ। ਤੇ ਇਹਦਾ ਕੀ ਮੁੱਲ ਕਰਨਾ ਜੇ?
ਮੁੱਲ ਕਰਨ ਨੂੰ ਭਾਵੇਂ ਭਾਜੀ 40 ਕਰੀਏ, 42 ਕਰੀਏ, ਜੈਸ ਨੂੰ 36,000 ਦੀ ਗਾਂ ਦੇ ਦਾਂਗੇ।
ਹੋਰ ਕਰ ਦਈਏ ਮੈਂ ਦਿੰਦਾ।
ਹਜ਼ਾਰ ਛੱਡ ਦਈਏ ਭਾਜੀ।
ਹੋਰ ਯਾਰ ਜਾਣ ਦੇ।
34,000 ਦੀ ਭਾਜੀ ਦੇ ਦਾਂਗੇ ਬੈਠ।
ਠੀਕ ਹੈ। ਲਓ ਬਾਈ, 34,000 ਦੀ ਤੇ ਦੁੱਧ ਵੀ ਕਰਮ ਵਾਲੀ ਚੰਗਾ ਕੱਢੀ ਜਾਊਗੀ। ਤੇ ਫੈਟ ਕੁਆਲਿਟੀ ਵੀ ਕ੍ਰਾਸ ਦੀ ਵਿੱਚ ਚਲੋ ਤੁਹਾਨੂੰ ਪਤਾ ਚੰਗੀ ਹੁੰਦੀ ਆ। ਤੇ ਆ ਜਾਓ ਹੁਣ ਤੀਜੇ ਨੰਬਰ ਤੇ। ਇਹ ਬਾਈ ਕਿਵੇਂ ਆ?
ਇਹਦੇ ਕੋਲ ਭਾਜੀ ਹੁਣ 9 8 ਕਿਲੋਆਂ ਦੀ ਆਪਣੀ ਦੁੱਧ ਦੀ ਗਰੰਟੀ ਹੋਊਗੀ ਜੀ।
ਅੱਛਾ ਜੀ, ਇਹ ਸੂਆ ਪਹਿਲਾਂ ਸੂਈ ਆ?
ਹਾਂਜੀ। ਪਹਿਲਾ ਸੂਆ ਸੂਈ ਜੋ, ਮੂੰਹ ਤੇ ਚੌਗੀ ਹਲੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਚਾਰ ਦੰਦ ਜੇ ਤੇ ਜਵਾਕ ਹੀ ਜੇ ਪਿੱਛੇ?
ਵੱਛਾ ਜੇ ਮਗਰ ਭਾਜੀ ਇਹਦੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ। 8 ਲੀਟਰ ਜਿਹੜਾ ਦੁੱਧ ਇਹ ਕੋਲ ਤਿਆਰ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਹਫਤਾ ਹੋ ਗਿਆ ਜੀ।
ਠੀਕ ਹੈ ਜੀ, ਬੌਲੇ ਆ ਗਈ ਬਾਹਰ ਹਨਾ।
ਹਾਂਜੀ ਹਾਂਜੀ ਭਾਜੀ।
ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਇਹਨੂੰ ਟਾਈਮ ਹੋ ਗਿਆ ਵਾ ਸੂਈ ਨੂੰ। ਤੇ ਇਹ ਬਾਈ ਹੁਣਾਂ ਨੇ ਗਿਫਟ ਹੀ ਕਰ ਦੇਣਾ ਵਾ, ਹਨਾ ਭਾਜੀ?
ਹਾਂਜੀ ਹਾਂਜੀ
ਹਾਂਜੀ ਹਾਂਜੀ, 50-50 ਭਾਜੀ।
ਤੇ ਥਣ ਥੁਣ ਜਿਹੜਾ ਬੜਾ ਚੰਗਾ ਲੱਗਾ। ਇਹ ਸਾਹੀਵਾਲ ਚ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ, ਸਾਹੀਵਾਲ ਦੇ ਵਿੱਚ ਕ੍ਰਾਸ ਜਾਂਦੇ ਨਾ।
ਬੰਨ ਵਾਲੀ ਲੈ ਜਾਓ, ਲੈ ਜਾਓ।
ਚਲੋ ਜੀ, ਫੈਟ ਕੁਆਲਿਟੀ ਵੀ ਇਹਦੀ ਜਿਹੜਾ ਬਹੁਤ ਹੀ ਜ਼ਿਆਦਾ ਚੰਗੀ ਹੋਊਗੀ। ਤੇ ਪੱਠੇ ਵੀ ਟੋਕਰੀ ਪਾਓ ਤੇ ਰੱਜ ਜਾਣਾ ਵਿਚਾਰੀ ਨੇ।
ਹੂੰ।
ਜਿਹੜੇ ਘਰ ਸ਼ੌਕੀਨ ਬੰਦਾ ਕੋਈ ਖੜਨ ਵਾਸਤੇ ਬਹੁਤ ਹੀ ਚੰਗੀ ਆ ਨਾ।
ਹੂੰ।
ਇਹ ਸ਼ੌਕੀਨੀ ਵਾਸਤੇ ਬੜੀ ਚੰਗੀ।
ਤੋਹਫਾ ਹੀ ਹੈ, ਤੋਹਫਾ ਜੀ।
ਤੋਹਫਾ।
ਲਓ ਬਾਈ, ਭਾਵੇਂ ਇਹਨੂੰ ਬੈੱਡਰੂਮ ਦੇ ਵਿੱਚ ਬੰਦ ਕਰਮ ਵਾਲੀ ਨੂੰ।
ਨਹੀਂ।
ਇਹ ਤੋਹਫਾ ਹੀ ਹੈ, ਤੋਹਫਾ ਹੀ ਹੈ ਜੀ।
ਇਹ ਬੈੱਡਰੂਮ 'ਚ ਬੰਨਣ ਵਾਲੀ ਆ ਨਾ।
ਨੇੜਾ ਮਾਰ।
ਹਾਂ, ਲਓ ਬਾਈ ਜੀ, ਇੱਕ ਸਪੈਸ਼ਲ ਰੂਮ ਕਰੋ ਤਿਆਰ ਇਹਦੇ ਲਈ।
ਦੰਦ ਵਿਖਾ ਦੋ।
ਇਹ ਦੰਦ ਹੋਣੇ ਆ ਜੀ ਮਾੜੇ ਜੀ।
ਕੋਈ ਨਹੀਂ, ਦਿਖਾਓ।
ਲਓ ਜੀ, ਪਿਓਰ ਚੌਗੀ।
ਲਓ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਦੋ ਦੰਦ ਆ?
ਚਾਰ ਦਾ।
ਚਾਰ ਦੰਦ ਜੇ, ਠੀਕ ਆ।
ਚਾਰ ਦੰਦ।
ਭਾਈ ਭਾਈ ਪਿੱਛੇ, ਭਾਈ ਪਿੱਛੇ।
ਲਓ ਜੀ, ਚਾਰ ਦੰਦ ਜੇ, ਬਿਲਕੁਲ ਹੀ ਨਵੀਂ ਵੈੜ ਆ ਤੇ ਪਹਿਲਾ ਹੀ ਸੂਆ ਸੂਈ ਆ ਕਰਮਾਂ ਵਾਲੀ। ਬਾਕੀ ਚੋਣ ਚਾਣਾ ਹੈ ਓਕੇ?
ਪੂਰੀ ਪੂਰੀ ਭਾਜੀ।
ਠੰਡੀ ਠੰਡੀ।
ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਬਣਾਇਆ ਵਾ। ਇਹ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਭਾਜੀ ਦੇ ਦੀ 26,000 ਦੀ।
26 ਦੀ? ਇਹਦੀ ਕੀਮਤ ਸਗੋਂ ਮੇਰੇ ਹਿਸਾਬ ਨਾਲ ਵੱਧ ਕਰਨੀ ਚਾਹੀਦੀ ਹਨਾ ਬਾਜੀ ਇਹ।
ਵਾਹ ਜੀ, ਸਹੀ ਗੱਲ।
24,000 ਦੀ ਭਾਈ ਦੇ ਦਈਏ।
24 ਦੀ?
ਹਾਂਜੀ।
ਚੱਲ ਹੋਰ ਕਰਦੇ ਯਾਰ।
ਪੂਰੀ ਜੱਸ ਨੂੰ ਭਾਜੀ 22,000 ਦੀ ਦੇ ਦਾਂਗੇ ਬੈਠ।
ਠੀਕ ਆ। ਲਓ ਭਾਜੀ, 22,000 ਦੀ।
ਉਹ ਤੇ ਛੋਟ ਕਰ ਦਾਂਗੇ।
ਬਾਕੀ ਸ਼ੌਂਕ ਦਾ ਕੋਈ ਮੁੱਲ ਨਹੀਂ ਵੈਸੇ। ਬਾਕੀ ਬਹੁਤ ਹੀ ਜ਼ਿਆਦਾ ਕਿਊਟ ਜੀ ਆ ਤੇ ਫੈਟ ਕੁਆਲਿਟੀ ਵੀ ਚੰਗੀ, ਤੇ ਚਲੋ ਦੁੱਧ ਵੀ ਕੋਈ ਸੇਵਾ ਵਾਲਾ ਲੈ ਜਾਊਗਾ ਭਰਾ ਤੇ ਚੰਗਾ ਕੱਢੀ ਜਾਣਾ ਨੇ ਕਰਮ ਵਾਲੀ ਨੇ।
ਭਾਜੀ 10 ਕਿਲੋ ਰਮਾਨ ਨਾਲ ਬੈਠ ਨੂੰ ਦੁੱਧ ਕੱਢੀ ਜਾਣਾ ਜੀ ਭਾਜੀ।
ਅੱਛਾ ਜੀ, ਠੀਕ ਆ।
ਹਾਂਜੀ।
ਲਓ ਜੀ, 10 ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਕੱਢੀ ਜਾਊਗੀ। ਮੁੱਠੀ ਵਾਲਾ ਥਣ ਲੱਗਾ ਵਾ, ਬਹੁਤ ਹੀ ਜ਼ਿਆਦਾ ਚੰਗਾ ਥਣ ਕੱਢਿਆ ਵਾ। ਤੇ ਲਓ ਭਾਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਬਿਲਕੁਲ ਨਿੱਕੇ ਨਿੱਕੇ ਰੇਟ ਆ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।